ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਪੂਰਨ ਬ੍ਰਹਮ ਗਿਆਨੀ, ਪੂਰਨ ਸੰਤ ਸਿਪਾਹੀ, ਕਲਗੀਧਰ ਦੇ ਅਨੋਖੇ ਲਾਡਲੇ ਸ਼ਹੀਦ ਸਿੰਘ। ਸਾਧ ਸੰਗਤ ਜੀ, ਜਿਨ੍ਹਾਂ ਦੇ ਦਰ ਦਾ ਚੁਪਹਿਰਾ ਸਾਰੀਆਂ ਸੰਗਤਾਂ ਦੇ ਦੁੱਖ ਕੱਟ ਰਿਹਾ ਹੈ। ਸੰਗਤਾਂ ਪਿਆਰ ਨਾਲ ਪੜ੍ਹਦੀਆਂ ਵਾ, ਤੇਰੇ ਦਰ ਦਾ ਚੁਪਹਿਰਾ ਜੀ ਦੁੱਖ ਸਾਰੇ ਕੱਟਦਾ ਵਾ। ਔਰ ਇਹ ਉਹਨਾਂ ਦਾ ਪਿਆਰ ਏ ਕਿ ਕਰਾਮਾਤ ਹੀ ਵਰਤ ਰਹੀ ਏ। ਪਿਛਲੇ ਜੂਨ ਜੁਲਾਈ ਦੇ ਮਹੀਨੇ ਦੋ ਹਜ਼ਾਰ ਤੇਈ ਤੋਂ ਹਰ ਐਤਵਾਰ ਜਿਹੜਾ ਚੁਪਹਿਰਾ ਲੱਗਦਾ ਏ ਸਾਧ ਸੰਗਤ ਜੀ, ਤਕਰੀਬਨ ਤਿੰਨ ਚਾਰ ਲੱਖ ਤੋਂ ਵੱਧ ਸੰਗਤਾਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਐਤਵਾਰ ਚੁਪਹਿਰਾ ਕੱਟਦੀਆਂ ਵਾ। ਚੁਪਹਿਰਾ ਸ਼ਹੀਦਾਂ ਸਾਹਿਬ ਹੋ ਰਿਹਾ ਹੁੰਦਾ ਹੈ, ਪਰ ਕਮਾਲ ਦੀ ਗੱਲ ਹੈ ਕਿ ਸੰਗਤਾਂ ਬਿਬੇਕਸਰ ਦੇ ਵਿੱਚ ਹਾਲ ਭਰੇ ਹੁੰਦੇ ਆ। ਚੁਪਹਿਰਾ ਸ਼ਹੀਦਾਂ ਸਾਹਿਬ ਹੋ ਰਿਹਾ ਹੁੰਦਾ ਹੈ, ਸੰਗਤਾਂ ਹਾਲ ਰਾਮਸਰ ਦਾ ਭਰਿਆ ਹੁੰਦਾ ਹੈ, ਪਾਰਕਿੰਗਾਂ ਭਰ ਜਾਂਦੀਆਂ ਨੇ, ਕਿਤੇ ਬੈਠਣ ਦੀ ਥਾਂ ਨਹੀਂ ਮਿਲਦੀ। ਔਰ ਇੱਥੋਂ ਤੱਕ ਕਿ ਈਵਨ ਸੰਗਤਾਂ ਨੇ ਉਹ ਦ੍ਰਿਸ਼ ਵੀਡੀਓ 'ਚ ਵੇਖੇ ਹੋਣਗੇ ਕਿ ਚੁਪਹਿਰਾ ਕੱਟਣ ਵਾਲੀਆਂ ਸੰਗਤਾਂ ਸੜਕਾਂ ਤੇ ਬੈਠੀਆਂ ਨਜ਼ਰ ਆ ਰਹੀਆਂ ਨੇ। ਗਰਮੀ ਹੋਵੇ, ਮੀਂਹ ਹੋਵੇ, ਧੁੱਪ ਹੋਵੇ, ਸਰਦੀ ਹੋਵੇ, ਕਮਾਲ ਦੀ ਗੱਲ ਹੈ ਕਿ ਹਰ ਐਤਵਾਰ ਸੰਗਤਾਂ ਸੜਕਾਂ ਤੇ ਬੈਠ ਕੇ ਚੁਪਹਿਰਾ ਕੱਟਦੀਆਂ ਹੈ। ਤੇ ਜਦੋਂ ਚਾਰ ਵਜੇ ਸੰਗਤ ਜੀ ਭੋਗ ਪੈਂਦਾ ਹੈ ਤੇ ਸੰਗਤ ਦੇ ਮਨ 'ਚ ਹੁੰਦਾ ਵੀ ਹੁਣ ਇੱਕਦਮ ਸਾਰੇ ਪਾਸੇ ਜਾਮ ਲੱਗ ਜਾਣਾ, ਅਸੀਂ ਫਟਾਫਟ ਘਰਾਂ ਨੂੰ ਜਾਈਏ। ਸੰਗਤ ਸਵੇਰ ਤੋਂ ਬੈਠੀ ਹੁੰਦੀ ਏ, ਪਰ ਲੰਗਰ ਇਸ ਕਰਕੇ ਨਹੀਂ ਛਕਣ ਜਾਂਦੀ, ਜੇ ਲੰਗਰ ਛਕਣ ਜਾਵਾਂਗੇ ਜਾਮ 'ਚ ਫਸ ਜਾਵਾਂਗੇ। ਇਹ ਸੋਚ ਨੂੰ ਵੇਖਦਿਆਂ ਹੋਇਆਂ ਸਾਡੇ ਮਹਾਂਪੁਰਖਾਂ ਨੇ, ਭਾਈ ਗੁਰੂ ਇਕਬਾਲ ਸਿੰਘ ਜੀ ਹੋਰਾਂ ਨੇ ਸੰਗਤਾਂ ਦੇ ਵਾਸਤੇ, ਚੁਪਹਿਰਾ ਕੱਟ ਰਹੀਆਂ ਸੰਗਤਾਂ ਦੇ ਵਾਸਤੇ ਹਰ ਐਤਵਾਰ ਦੇ ਐਤਵਾਰ ਤੁਹਾਡੇ ਚੱਲ ਰਹੇ ਹਸਪਤਾਲ ਬੀਬੀ ਕੋਲਾਂ ਜੀ ਚੈਰੀਟੇਬਲ ਹਸਪਤਾਲ ਵਿਖੇ ਲੰਗਰ ਦੀ ਵਿਵਸਥਾ ਕੀਤੀ ਗਈ। ਇੱਥੇ ਲੰਗਰ ਪੱਕਦਾ ਹੈ, ਸਵੇਰੇ ਛੇ ਵਜੇ ਤੋਂ ਬਣਨੇ ਸ਼ੁਰੂ ਹੋ ਜਾਂਦੇ ਨੇ ਲੰਗਰ, ਕਦੀ ਰਾਜਮਾਂਹ ਚੌਲ, ਕਦੀ ਕੜ੍ਹੀ ਚੌਲ, ਕਦੀ ਨਿਊਟਰੀ ਵਾਲੇ ਚੌਲ ਜਾਂ ਕੋਈ ਵੀ ਚੀਜ਼ਾਂ। ਔਰ ਉਹਨੂੰ ਮਹਾਂਪੁਰਸ਼ਾਂ ਦੀ ਸੋਚ ਸੀ ਵੀ ਇਹਨੂੰ ਆਪਾਂ ਡੱਬੀਆਂ 'ਚ ਪੈਕ ਕਰਕੇ ਦੇ ਦਈਏ। ਇਹ ਡੱਬੀਆਂ 'ਚ ਪੈਕ ਕਰਨ, ਸੰਗਤ ਚਾਰ ਵਜੇ ਜਦੋਂ ਉਹਨਾਂ ਨੂੰ ਘਰ ਜਾਣ ਦੀ ਕਾਹਲੀ ਹੁੰਦੀ ਹੈ ਵੀ ਜਾਮ 'ਚ ਨਾ ਫਸ ਜਾਈਏ, ਜੇ ਜਾਮ ਲੱਗ ਗਿਆ ਦੋ ਦੋ ਤਿੰਨ ਤਿੰਨ ਚਾਰ ਚਾਰ ਘੰਟੇ ਜਾਮ 'ਚ ਫਸਣਾ ਪੈਂਦਾ ਹੈ। ਤੇ ਮਹਾਂਪੁਰਖਾਂ ਨੇ ਡੱਬੀਆਂ 'ਚ ਪੈਕ ਕਰਕੇ ਲੰਗਰ ਸਾਧ ਸੰਗਤ ਜੀ ਇੱਥੋਂ ਚਾਰ ਵਜੇ ਆਪਾਂ ਸ਼ਹੀਦਾਂ ਸਾਹਿਬ ਜਿਹੜੀਆਂ ਸੰਗਤਾਂ ਉੱਥੇ ਵੀ ਵੰਡਿਆ ਜਾਂਦਾ ਹੈ। ਤੇ ਇੱਕ ਇੱਕ ਇੱਥੇ ਗਰੁੱਪ ਜਿਹੜਾ ਏ ਹਸਪਤਾਲ ਦੇ ਬਾਹਰ ਖਲੋਂਦਾ, ਕਿਉਂਕਿ ਸਾਰੀ ਸੰਗਤ ਪਿੰਡਾਂ ਦੀ, ਨਗਰਾਂ ਦੀ ਜਦੋਂ ਇੱਧਰੋਂ ਲੰਘਦੀ ਹੈ ਤੇ ਉਹਨਾਂ ਨੂੰ ਪੈਕਿੰਗ ਕਰਕੇ ਡੱਬੀਆਂ ਦੇ ਵਿੱਚ ਪਾ ਕੇ, ਲਿਫਾਫੇ 'ਚ ਪਾ ਕੇ, ਚਮਚ ਸਮੇਤ ਜਿਹੜੀਆਂ ਡੱਬੀਆਂ ਫਲਾਈਟ 'ਚ ਮਿਲਦੀਆਂ ਨੇ ਉਹ ਉਹਨਾਂ ਨੂੰ ਦਿੱਤੀਆਂ ਜਾਂਦੀਆਂ। ਤੇ ਸੰਗਤ ਦੀਆਂ ਅਸੀਸਾਂ ਇਹ ਸਾਰੀਆਂ ਲੱਗਦੀਆਂ ਨੇ, ਕਿਉਂਕਿ ਸੰਗਤ ਨੂੰ ਸਵੇਰ ਦੀ ਭੁੱਖ ਤੋਂ ਬੈਠੀ ਹੁੰਦੀ ਏ ਤੇ ਜਦੋਂ ਉਹਨਾਂ ਨੂੰ ਲੰਗਰ ਮਿਲਦਾ ਸੰਗਤ ਦੀਆਂ ਬਹੁਤ ਅਸੀਸਾਂ ਲੱਗਦੀਆਂ। ਇਹ ਮਹਾਰਾਜ ਜੀ ਮਿਹਰ ਕਰਨ, ਮਹਾਂਪੁਰਸ਼ਾਂ ਦੇ ਸਿਰ ਤੇ ਹੱਥ ਰੱਖਣ ਤੇ ਸਾਨੂੰ ਬਲ ਬਖਸ਼ਣ ਕਿ ਆਪਾਂ ਇਹ ਲੰਗਰ ਦੀ ਸੇਵਾ ਕਰ ਸਕੀਏ ਜੀ। ਫਤਿਹ ਬੁਲਾਉਂਦਾ ਦਾਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।